ਅਸੀਂ ਫਤਿਹਗੜ੍ਹ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਸਾਬਕਾ ਸੈਨਿਕਾਂ ਵੱਲੋਂ ਇੱਕ ਬੜਾ ਵੱਡਾ ਮਸਲੇ ਨੂੰ ਹੱਲ ਕੀਤਾ ਗਿਆ। ਉਹ ਮਸਲੇ ਬਾਰੇ ਜਾਣਦੇ ਹਾਂ। ਪ੍ਰਧਾਨ ਸਾਹਿਬ, ਕੀ ਏਡਾ ਵੱਡਾ ਮਸਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਢਾਂਡਾ, ਸਾਬਕਾ ਸੈਨਿਕ ਸਰਸਾਂਝੀ ਕਮੇਟੀ ਪੰਜਾਬ। ਵੀਰ ਜੀ, ਸਾਡੇ ਕੋਲ ਇੱਕ ਮਸਲਾ, ਸਾਡਾ ਬਲਾਕ ਪ੍ਰਧਾਨ ਹੈ ਕਾਬਲ ਸਿੰਘ ਠੱਠਾ, ਉਹਨਾਂ ਦੇ ਬ੍ਰਦਰ ਦਾ ਕੋਈ ਮਸਲਾ ਸੀ ਏਜੰਟ ਦਾ, ਤੇ ਉਹ ਕਾਫੀ ਚਿਰ ਤੋਂ ਲਮਕਿਆ ਹੋਇਆ ਸੀ ਤੇ ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਤੇ ਅਸੀਂ ਅੱਜ ਮੱਦੀਪੁਰ ਗੁਰਦੁਆਰਾ ਵਿੱਚ ਬਹਿ ਕੇ ਏਜੰਟ ਨੂੰ ਤੇ ਬਾਬਾ ਜੀ ਨੂੰ ਰੂਬਰੂ ਕਰਾ ਕੇ ਸਤਨਾਮ ਸਿੰਘ ਹੋਣਾ ਨੂੰ ਇਹਨਾਂ ਦਾ ਜੋ ਮਸਲਾ ਆ ਰਾਜੀਨਾਮਾ ਕਰਾ ਦਿੱਤਾ ਆ, ਜੋ ਕਿ ਏਜੰਟ ਵੀ ਪੈਸੇ ਮੰਨ ਗਿਆ। ਦੋ ਜਗ੍ਹਾ ਤੇ ਪੈਸੇ ਸੀ, ਦੋਵਾਂ ਜਗ੍ਹਾ ਤੇ ਹੀ ਪੈਸੇ ਲਿਖਤੀ ਉਹ ਮੰਨ ਗਏ ਨੇ। ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਇੰਨੇ ਤਰੀਕ ਨੂੰ ਇਹਨਾਂ ਨੂੰ, ਬਾਬਾ ਜੀ ਉਹਨਾਂ ਨੂੰ ਪੈਸੇ ਦੇ ਦਾਂਗੇ। ਲਿਖਤੀ ਰਾਜੀਨਾਮਾ ਹੋਇਆ ਆ। ਇਹ ਮੈਂ ਤੁਹਾਡੇ ਚੈਨਲ ਰਾਹੀਂ ਜਨਤਾ ਨੂੰ ਅਪੀਲ ਕਰੂੰਗਾ ਕਿ ਵੀਰੋ, ਇਹਨਾਂ ਏਜੰਟਾਂ ਤੋਂ ਬਚੋ, ਇਹਨਾਂ ਠੱਗਾਂ ਤੋਂ ਬਚੋ। ਜੇ ਕੋਈ ਫਾਈਲ ਲਾਉਂਦੇ ਜੋ ਤੇ ਕੋਈ ਜਿਹੜਾ ਵੀ ਦਫ਼ਤਰ ਲੱਭਦੇ ਜੋ, ਰਜਿਸਟਰ ਦਫ਼ਤਰ ਲੱਭੋ ਜਿਹੜਾ ਗੌਰਮੈਂਟ ਮਨਜ਼ੂਰ ਸ਼ੁਦਾ ਹੋਏ। ਇਹਨਾਂ ਹਾਰੀ ਸਾਰੀ ਏਜੰਟਾਂ ਦੇ ਅੱਗੇ ਪੈਸੇ ਨਾ ਫਸਾਓ। ਇਹਨਾਂ ਨੇ ਵੇਖੋ, ਗਰੀਬ ਇਨਸਾਨ ਨੇ ਪੈਸੇ ਵਿਆਜੀ ਚੁੱਕ ਕੇ ਪਹਿਲੋਂ 6 ਸਾਲ ਪੈਸੇ ਫਸਾ ਲਏ ਆ, ਸਾਲ ਵਿਆਜ ਭਰਿਆ ਆ, ਪਰ ਉਹਨਾਂ ਏਜੰਟਾਂ ਦੇ ਸਿਰ ਤੇ ਕੋਈ ਅਸਰ ਨਹੀਂ ਆ। ਅੱਜ ਸਾਡੀ ਕਮੇਟੀ ਨੇ ਵਿੱਚ ਖੜੇ ਹੋ ਕੇ ਇੱਕ ਫੈਸਲਾ ਕਰਾਇਆ। ਸਾਡੇ ਮਨ ਨੂੰ ਵੀ ਸੰਤੁਸ਼ਟੀ ਆ ਕਿ ਚਲੋ ਬਾਬਾ ਜੀ ਨੂੰ ਇਨਸਾਫ ਮਿਲਿਆ ਆ। ਉਹ 22 ਲੱਖ, 20 ਲੱਖ ਕੁਝ ਦਾ ਫੈਸਲਾ ਸੀ, ਲਾਸਟ 'ਚ 17 ਲੱਖ, 17.5 ਲੱਖ 'ਚ ਫੈਸਲਾ ਨਿਬੜਿਆ, ਜੋ ਬਾਬਾ ਜੀ ਵੀ ਇਹ ਫੈਸਲੇ ਨਾਲ ਸੰਤੁਸ਼ਟ ਆ। ਇੰਨੀਆਂ ਕੁ ਬੇਨਤੀਆਂ ਸਾਡੀਆਂ ਵੀਰੋ ਵੀ ਮਨਜ਼ੂਰ ਸ਼ੁਦਾ ਏਜੰਟ ਕੋ ਜਾਓ, ਨਕਲੀ ਏਜੰਟਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਲਓ ਤੁਹਾਡੀ।
ਇਹ ਖਾਲਸਾ ਜੀ, ਕਿਹੜੇ ਦੇਸ਼ ਦਾ ਜਾਣ ਦਾ ਤੁਸੀਂ ਜਿਹੜਾ ਆ ਉਹ ਬੱਚਿਆਂ ਦੇ ਪੈਸੇ ਭਰੇ?
ਕੈਨੇਡਾ ਦਾ ਬੱਚਿਆਂ ਦਾ ਦੋਵਾਂ ਦਾ ਲਾਇਆ ਸੀ।
ਜੀ।
ਤੇ ਇਹ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਕੋਲ ਪੈਸੇ 20 ਲੱਖ 50 ਹਜ਼ਾਰ ਰੁਪਏ ਨਾਲ ਪ੍ਰਾਪਤ ਕਰ ਲਿਆ ਤੇ ਮੁੜ ਕੇ ਸਾਨੂੰ ਅੱਜ ਆਉਂਦੇ ਆ, ਭਲਕੇ ਆਉਂਦੇ ਆ, 2 ਵਜੇ ਆਉਂਦੇ ਆ, 4 ਵਜੇ ਆਉਂਦੇ ਆ, ਇਹੋ ਤਰੀਕਾਂ ਦਿੰਦੇ ਰਹੇ। ਫਿਰ ਅਸੀਂ ਹਾਰ ਕੇ ਮਤਲਬ ਇਹਨਾਂ ਦਾ, ਵੀਰ ਜੀ ਹੁਣਾਂ ਦਾ, ਪ੍ਰਧਾਨ ਜੀ ਹੁਣਾਂ ਦਾ ਅਸੀਂ ਸਾਥ ਲਿਆ। ਇਹਨਾਂ ਨੇ ਸਾਡਾ ਹੁਣ ਅੱਜ ਮਤਲਬ 26 ਤਰੀਕ ਨੂੰ ਸਾਡਾ ਇਹਨਾਂ ਨੇ ਫੈਸਲਾ ਕਰਵਾਤਾ।
ਕਿੰਨੇ 'ਚ ਫੈਸਲਾ ਹੋ ਗਿਆ?
ਮਤਲਬ 7.5 ਲੱਖ ਰੁਪਈਆ ਜਿਹੜਾ ਏਜੰਟ ਦੇ ਖਾਤੇ ਵਿੱਚ ਗਿਆ ਸੀ, ਉਹ ਉਹਨੇ ਸਾਨੂੰ ਚੈੱਕ ਦੇ ਦਿੱਤਾ ਵਾ ਤੇ ਉਹ ਬਾਕੀ ਰਕਮ ਉਹਨਾਂ ਨੇ ਦੇਣੀ।
ਠੀਕ ਹੈ, ਸੰਤੁਸ਼ਟ ਜੀ ਫੈਸਲਾ?
ਹਾਂਜੀ, ਸੰਤੁਸ਼ਟ ਹਾਂ ਭਾਜੀ।
ਠੀਕ ਹੈ ਜੀ, ਧੰਨਵਾਦ ਇਹਨਾਂ ਸਾਬਕਾ ਸੈਨਿਕਾਂ ਦਾ ਵੀ ਜਿਨ੍ਹਾਂ ਨੇ ਐਸੇ ਗਰੀਬ ਆਦਮੀ ਦੇ ਜਿਹੜੇ ਆ ਉਹ 20 ਲੱਖ ਰੁਪਇਆ ਕਢਾ ਕੇ ਤੇ ਉਸ ਦੇ ਜਿਹੜਾ ਹੱਥ 'ਚ ਫੜਾਇਆ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਨਾਲ, ਫਤਿਹਗੜ੍ਹ ਚੂੜੀਆਂ।